ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕੀ ਹਾਲ ਚਾਲ ਨੇ? ਸਾਰੇ ਠੀਕ ਠਾਕ ਹੋਵੋਗੇ? ਤੇ ਬਾਈ ਜੀ, ਦੋ ਕੁ ਗੱਲਾਂ ਕਰਨੀਆਂ ਸੀ ਬਹੁਤ, ਤੇ ਗੱਲਾਂ ਬਹੁਤ ਵਧੀਆ ਵੀ ਨੇ ਤੇ ਤੁਹਾਡੇ ਲਾਇਕ ਹੈ ਨੇ ਗੱਲਾਂ। ਤੇ ਗੱਲਾਂ ਬਾਈ, ਮੁੱਦਾ ਇਹ ਆ ਕਿ ਅੱਜ ਕੱਲ੍ਹ ਜੋ ਜ਼ਮਾਨਾ ਚੱਲੀ ਜਾਂਦਾ ਹਨਾ, ਫੇਸਬੁੱਕ ਤੇ, ਇੰਸਟਾ ਤੇ ਹਨਾ, ਤੇ ਬਸ ਕੋਈ ਲੱਕ ਹਿਲਾਈ ਜਾਂਦੀ ਆ, ਕੋਈ ਕਿਵੇਂ, ਕੋਈ ਕਿਵੇਂ ਹਨਾ, ਕਿੰਨੇ ਸਟੂਲੇ ਹੋਈ ਜਾਂਦੇ ਪੈਦਾ ਯਾਰ ਹਨਾ, ਪੰਜਾਬ ਦੇ ਵਿੱਚ, ਇੰਡੀਆ 'ਚ ਹਨਾ। ਤੇ ਯਾਰ ਉਹਨਾਂ ਨੂੰ ਲੋਕ ਬਹੁਤ ਸਪੋਰਟ ਕਰੀ ਜਾਂਦੇ, ਪਤਾ ਨਹੀਂ ਕੀ ਚੱਕਰ ਆ, ਪਤਾ ਨਹੀਂ ਕੀ ਉਹ ਦੱਸਦੇ ਇਹਨਾਂ ਨੂੰ, ਕੀ ਸੁਣਦੇ ਉਹਨਾਂ ਤੋਂ ਹਨਾ। ਬਸ ਇੱਕ ਵਿਊ ਖਾਤਰ ਬਸ ਤੁਸੀਂ ਉਹਨਾਂ ਦੇ ਪਿੱਛੇ ਤੁਰ ਪੈਂਦੇ ਹਨਾ। ਤੇ ਯਾਰ ਜਿਹੜਾ ਬੰਦਾ ਮਿਹਨਤ ਕਰਦਾ, ਤੁਸੀਂ ਉਹਦੇ ਮਗਰ ਨਹੀਂ ਜਾਂਦੇ ਗੇ ਹਨਾ। ਜਿਵੇਂ ਮੰਨ ਲਾ ਕਿ ਬਹੁਤ ਆਪਣੇ ਪੰਜਾਬ ਦੇ ਵਿੱਚ ਕਿਤੇ ਵੀ ਦੇਖ ਲਓ, ਬਹੁਤ ਮਿਹਨਤ ਵਾਲੇ ਮੁੰਡੇ ਦਬੇ ਪਏ ਵਿਚਾਰੇ ਹਨਾ, ਬਹੁਤ ਗਰੀਬ ਘਰੋਂ ਕੋਈ ਵੀ ਐਵੇਂ ਹਨਾ। ਤੇ ਉਹਨਾਂ ਨੂੰ ਕੋਈ ਲਾਇਕ ਸ਼ੇਅਰ ਕੋਈ ਕਰਦਾ ਨਹੀਂ ਤੇ ਉਹਨਾਂ ਦਾ ਮਜ਼ਾਕ ਬਣਾਉਂਦੇ ਰਹਿੰਦੇ ਹਨਾ। ਤੇ ਜਿਹੜੇ ਮਜ਼ਾਕ ਦੇ ਪਾਤਰ ਨੇ, ਤੁਸੀਂ ਉਹਨਾਂ ਨੂੰ ਸਿਰ ਤੇ ਬਿਠਾਈ ਬੈਠੇ ਆ ਹਨਾ। ਤੇ ਯਾਰ ਤੁਸੀਂ ਥੋੜ੍ਹਾ ਸਮਝਿਆ ਕਰੋ। ਤੇ ਜਿਹੜਾ ਮਿਹਨਤ ਕਰਦਾ, ਜ਼ੀਰੋ ਤੋਂ ਉੱਠ ਕੇ ਤਾਂਹ ਨੂੰ ਜਾਂਦਾ, ਤੁਸੀਂ ਉਹਦੀਆਂ ਲੱਤਾਂ ਖਿੱਚਣ ਲੱਗ ਜਾਂਦੇ ਆ ਤੇ ਇਹ ਕਰਨ ਲੱਗ ਜਾਂਦੇ, ਉਹ ਕਰਨ ਲੱਗ ਜਾਂਦੇ ਹਨਾ। ਤੇ ਐਂ ਨਾ ਕਰਿਆ ਕਰੋ ਯਾਰ ਬਾਈ ਹਨਾ। ਤੇ ਬੰਦਾ ਜ਼ੀਰੋ ਤੋਂ ਉੱਠ ਕੇ ਇੱਕਦਮ ਉੱਪਰ ਜਾਂਦਾ, ਘਰ ਦੀ ਗਰੀਬੀ ਦਾ ਇਹ ਬੋਝ ਚੱਕਣਾ ਹੁੰਦਾ ਵਿਚਾਰੇ ਨੇ ਹਨਾ, ਆਪਣਾ ਘਰ ਬਣਾਉਣਾ ਹੁੰਦਾ, ਬਹੁਤ ਕੁਝ ਕਰਨਾ ਹੁੰਦਾ ਯਾਨੀ ਕਿ ਜ਼ਿੰਦਗੀ ਦੇ ਵਿੱਚ, ਲਾਈਫ 'ਚ ਹਨਾ। ਤੇ ਤੁਸੀਂ ਉਹਦਾ ਸਾਥ ਦਿਆ ਕਰੋ ਜਿਹੜਾ ਬੰਦਾ ਮਿਹਨਤ ਕਰਦਾ, ਜਿਹੜਾ ਬੰਦਾ ਸੱਚ ਬੋਲਦਾ ਹਨਾ। ਤੇ ਤੁਸੀਂ ਯਾਰ ਬਸ ਆਹ ਸਟੂਲਿਆਂ ਪਿੱਛੇ ਭੈਣ ਚੋ ਜਾਂ ਆਹ ਲੱਕ ਹਿਲਾਉਂਦੀ ਉਹਨਾਂ ਪਿੱਛੇ ਤੁਰੇ ਫਿਰਦੇ ਰਹਿੰਦੇ, ਲਾਇਕ ਸ਼ੇਅਰ ਕਰਦੇ ਰਹਿੰਦੇ ਆ, ਠੀਕ ਹੈ ਜੀ। ਤੇ ਬਸ ਆਪਣਾ ਇਹੀ ਮਕਸਦ ਸੀਗਾ ਕਿ ਯਾਰ ਜਿਹੜਾ ਬੰਦਾ ਜ਼ੀਰੋ ਤੋਂ ਉੱਠ ਕੇ ਉੱਪਰ ਨੂੰ ਜਾਂਦਾ ਨਾ, ਉਹਦਾ ਸਾਥ ਦਿਆ ਕਰੋ ਸਾਰੇ, ਠੀਕ ਆ। ਤੇ ਅੱਜ ਕੱਲ੍ਹ ਤਾਂ ਯਾਰ ਬਸ ਆਪਦੇ ਆਪ ਨੂੰ ਹੀ ਮਾਰੀ ਜਾਂਦੇ ਆ ਤੇ ਕੋਈ ਇੱਥੇ ਕਿਸੇ ਦਾ ਨਹੀਂ ਹੁੰਦਾ ਹਨਾ, ਤੇ ਨਾ ਹੀ ਕਿਸੇ ਨੇ ਕਿਸੇ ਦੇ ਘਰੋਂ ਲੈ ਕੇ ਜਾਣਾ ਹੁੰਦਾ ਹਨਾ। ਤੇ ਉਹਨੇ ਆਪਦਾ ਮਿਹਨਤ ਕਰਕੇ ਵਿਚਾਰੇ ਨੇ ਆਪ ਉੱਠਣਾ ਹੁੰਦਾ ਵਾ, ਤੇ ਉਹਦਾ ਸਾਥ ਦਿਆ ਕਰੋ ਸਾਰੇ। ਤੇ ਬਾਕੀ ਬਈ ਗੱਲਾਂ ਚੰਗੀ ਲੱਗੀ ਤਾਂ ਸ਼ੇਅਰ ਕਰ ਦਿਓ, ਨਹੀਂ ਤੁਹਾਡੀ ਮਰਜ਼ੀ, ਨਹੀਂ ਵੇਖੀ ਚਲੋ ਲੱਕ ਹਿਲਾਉਂਦੀਆਂ ਸਟੂਲੇ ਵੇਖ ਲਓ ਹਨਾ। ਤੇ ਇਹੀ ਕੰਮ ਆ ਤੁਹਾਡੇ ਪੱਲੇ ਦਾ ਬਸ ਹਨਾ। ਤੇ ਆਪਾਂ ਤਾਂ ਬਈ ਬਸ ਸਮਝਾਉਣ ਵਾਲੇ, ਕੋਈ ਆਪਾਂ ਵੱਡੇ ਇੰਨੇ ਗਿਆਨ ਗਿਆਨੀ ਹੈ ਨਹੀਂ ਗੇ। ਤੇ ਆਪਾਂ ਤਾਂ ਬਸ ਦੋ ਚਾਰ ਗੱਲਾਂ ਆਉਂਦੀਆਂ ਹੁੰਦੀਆਂ ਵਾ, ਆਪਾਂ ਮਾਰ ਲੈਂਦੇ ਹਾਂ, ਸ਼ੇਅਰੋ ਸ਼ਾਇਰੀ ਕਰ ਲਈਦੀ ਮਾੜੀ ਮੋਟੀ। ਤੇ ਬਾਕੀ ਬਈ ਸਾਥ ਦਿਆ ਕਰੋ, ਜਿਹੜਾ ਜ਼ੀਰੋ ਤੋਂ ਬੰਦਾ ਉੱਠ ਕੇ ਤਾਂਹ ਨੂੰ ਜਾਂਦਾ ਵਾ, ਤੇ ਵੱਧ ਤੋਂ ਵੱਧ ਉਹਦਾ ਸਾਥ ਦਿਓ, ਨਾਲ ਖੜੋ ਉਹਦੇ ਹਨਾ। ਤੇ ਉਹਨੂੰ ਵੀ ਹੌਸਲਾ ਹੋ ਜਾਂਦਾ ਵਿਚਾਰੇ ਨੂੰ ਕਿ ਬੰਦਾ ਨਾਲ ਖੜਾ ਕੋਈ ਹਨਾ। ਤੇ ਕਿੱਥੇ ਇਕੱਲਾ ਤੇ ਦੋ 11 ਹੋ ਜਾਂਦੇ ਯਾਰ ਬਾਈ ਹਨਾ। ਤੇ ਸਾਥ ਦਿਆ ਕਰੋ ਯਾਰ ਬਾਈ, ਐਵੇਂ ਤੁਸੀਂ ਰੀਲਾਂ ਸ਼ੇਅਰ ਕਰਦੇ ਰਹਿੰਦੇ ਆ ਤੇ ਹੋਰ ਨਚਾਰਾਂ ਨੂੰ ਤੁਸੀਂ ਸ਼ੇਅਰ ਕਰਦੇ ਰਹਿੰਦੇ ਆ, ਤੇ ਕਿਸੇ ਗਰੀਬ ਦੀ ਮਦਦ ਕਰਿਆ ਕਰੋ ਯਾਰ ਹਨਾ। ਜਿਹੜਾ ਬੰਦਾ ਜ਼ੀਰੋ ਤੋਂ ਉੱਠ ਕੇ ਤਾਂਹ ਨੂੰ ਜਾਂਦਾ ਇੱਕੋ ਦਮ ਹਨਾ, ਉਹਦਾ ਸਾਥ ਦਿਓ ਮੇਰੇ ਵੀਰ, ਠੀਕ ਆ। ਤੇ ਬਾਕੀ ਬਈ ਮੇਰੀਆਂ ਗੱਲਾਂ ਚੰਗੀਆਂ ਲੱਗਿਆ ਸ਼ੇਅਰ ਕਰਿਓ, ਨਹੀਂ ਤਾਂ ਬਈ ਧੰਨਵਾਦ ਆ ਬਸ।